ਐਂ ਦੱਸੋ, ਤੁਸੀਂ ਕਿਸੇ ਕੁੜੀ ਨਾਲ ਮੰਨ ਲਓ ਵਿਆਹ ਕਰਾਣਾ ਹੈ, ਕੁਆਲਿਟੀ ਕੀ ਦੇਖੋਗੇ? ਕੁੜੀ ਸਮਝਦਾਰ ਵੇਖੋਗੇ ਕਿ ਸੋਹਣੀ ਦੇਖੋਗੇ?
ਮੰਮੀ ਵਰਗੀ ਦੇਖਾਂਗੇ ਜੀ ਮੇਰੀ, ਜਿਵੇਂ ਮੇਰੀ ਮੰਮੀ ਆ।
ਵਿਆਹ ਵੀ ਹੋ ਗਿਆ ਤੁਹਾਡਾ?
ਹੋ ਗਿਆ ਜੀ।
ਅੱਛਾ, ਤਾਂ ਹੀ ਚਿੱਟੇ ਆਏ ਪਏ ਨੇ ਹੈ?
ਹਾਂਜੀ।
ਟੈਨਸ਼ਨਾਂ ਹਾਂ।
ਮੇਲੇ 'ਚ ਦੇਖਣ ਆਏ ਆ ਜੀ ਹੋਰ।
ਮਤਲਬ ਜਿਹੜਾ ਪਹਿਲਾ ਵਿਆਹ ਹੋਇਆ ਹੈਗਾ ਤੇ ਫਿਰ ਉਧਰ ਹੈ ਨਹੀਂ, ਮਤਲਬ ਵੀ ਜਿਹੜਾ ਇੱਧਰ ਆ ਗਏ ਦੇਖਣ?
ਨਾ ਜੀ ਨਾ, ਵੈਸੇ ਹੀ ਲੈ ਕੇ ਆਏ ਨਾਲ।
ਬਈ ਬਹੁਤ ਚਰਚਾ ਚੱਲ ਰਹੀ ਹੈ, ਮੁੰਡਿਆਂ ਨੇ ਲੈਟਰ ਤੱਕ ਲਿਖਤੇ, ਕਹਿੰਦੇ ਸਾਡੇ ਵਿਆਹ ਨਹੀਂ ਹੋ ਰਹੇ, ਕੀ ਚੱਕਰ ਹੈ?
ਕੁੜੀਆਂ ਘੱਟ ਨੇ ਇੱਥੇ, ਮੁੰਡੇ ਜ਼ਿਆਦੇ ਨੇ, ਕੁੜੀਆਂ ਚੱਲੀਆਂ ਗਈਆਂ ਬਾਹਰ ਹੀ ਸਾਰੀਆਂ।
ਅੱਛਾ, ਮਸਲਾ ਹੱਲ ਕਿਵੇਂ ਹੋਊਗਾ?
ਮਸਲਾ ਹੱਲ ਪ- ਰੱਬ ਕਰੂਗਾ ਜੀ, ਹੁਣ ਤਾਂ ਸਾਨੂੰ ਤਾਂ ਪਤਾ ਨਹੀਂ ਇੰਨਾ, ਇਹ ਤਾਂ ਅਸੀਂ ਵੀ ਅੱਡੇ ਉਹ ਹੈ ਨਹੀਂ ਨਾ ਜੀ।
ਇਹ ਤੇ ਤੁਹਾਡੀ ਉਮਰ ਤਾਂ ਹੋ ਗਈ ਹੁਣ, ਰਿਸ਼ਤੇ ਰੁਸ਼ਤੇ ਆਏ ਤੁਹਾਨੂੰ?
ਹਾਂ, ਰਿਸ਼ਤੇ ਆਏ ਨੇ, ਆਪਾਂ ਕਰਾਏ ਨਹੀਂ ਹਲੇ ਤਾਂ ਜੀ। ਹਲੇ ਤਾਂ ਪਹਿਲਾਂ ਆਪਣੇ ਪੈਰਾਂ ਤੇ ਖੜੇ ਹੋ ਲਈਏ, ਫੇਰ ਕਰਾਵਾਂਗੇ।
ਹਾਂ, ਮਸਲਾ ਇਹ ਹੈ ਕਿ ਪੈਰਾਂ ਤੇ ਖੜੇ ਨਹੀਂ, ਵੈਸੇ ਤੁਸੀਂ ਖੜੇ ਤਾਂ ਹੈਗੇ ਹੋਗੇ ਪੈਰਾਂ
ਜੀ ਪੈਰਾਂ ਤੇ ਹੀ, ਐ ਤਾਂ ਕੋਈ ਚੱਕਰ ਨਹੀਂ।
ਆਊਗੀ, ਉਹਨੂੰ ਵੀ ਤਾਂ ਕੋਈ ਖਵਾਣ ਪਲਾਣ ਨੂੰ ਚਾਹੀਦਾ ਜੀ।
ਤੇ। ਜ਼ਿੰਦਗੀ ਕਿਵੇਂ ਵਿਆਹ ਤੋਂ ਬਾਅਦ ਸੌਖੀ ਹੈ?
ਬਹੁਤ ਸੌਖੀ ਹੈ ਜੀ, ਨਜ਼ਾਰੇ ਆ ਜ਼ਿੰਦਗੀ ਦੇ।
ਕੱਪੜੇ ਕੁੱਪੜੇ ਆਪ ਤਾਂ ਨਹੀਂ ਧੋਣੇ ਪੈਂਦੇ?
ਕਦੇ ਕਦੇ ਦਾ ਵੈਸੇ ਆ ਵੀ ਜਾਂਦਾ ਟਾਈਮ।
ਸਟੇਟਾਂ ਦਾ ਜਿਹਨੂੰ ਰੋਟੀ ਨਾ ਪਕਾਣੀ ਆਏ।
ਅੱਛਾ, ਤੇ ਰੋਟੀ ਤੁਸੀਂ ਆਪ ਹੀ ਲਾ ਸਕਦੇ ਹੋ।
ਵਿਆਹ ਕਰਾਏ ਦਾ ਕੀ ਫਾਇਦਾ ਫਿਰ, ਛੜੇ ਠੀਕ ਸੀ।
ਵਿਆਹ ਕਰਾਉਣ ਦਾ ਹੈਗਾ ਜੀ ਫਾਇਦਾ?
ਵੈਸੇ ਫਾਇਦੇ ਵੀ ਨੇ, ਨੁਕਸਾਨ ਵੀ ਨੇ।
ਅੱਛਾ, ਪਹਿਲਾਂ ਮੈਨੂੰ ਨੁਕਸਾਨ ਹੀ ਗਿਣਾਓ।
ਨੁਕਸਾਨ ਇਹ ਨਹੀਂ, ਸਾਰੀ ਜ਼ਿੰਦਗੀ ਨੁਕਸਾਨ ਹੀ ਨੁਕਸਾਨ ਆਈ।
ਇਹ ਤੁਹਾਡੇ ਨਾਲ ਕੁੜੀ ਹੈ ਹਨਾ, ਮੰਨ ਲਓ ਹੈ ਨਹੀਂ ਪਰ ਹੈਗੇ।
ਪਹਿਲਾਂ ਲੱਗਦਾ ਸੀ ਕੁੜੀਆਂ ਵਰਗਾ ਇਹ।
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਰਾਹ ਰੋਕੀ ਖੜੇ ਹੋ, ਕੀ ਗੱਲ?
ਅਸੀਂ ਕਾਹਨੂੰ ਰਾਹ ਰੋਕਿਆ ਜੀ?
ਤੁਸੀਂ ਤੰਗ ਕੀਤਾ ਹੋਇਆ ਸਾਰਿਆਂ ਨੂੰ, ਵਿਚਾਰੇ ਖੜ ਗਏ।
ਕਾਹਨੂੰ ਤੰਗ ਕੀਤਾ ਹੋਇਆ ਜੀ?
ਹੈਂ?
ਅਸੀਂ ਕਾਹਨੂੰ ਤੰਗ ਕਰ ਰਹੇ ਹਾਂ ਜੀ? ਅਸੀਂ ਮੇਲੇ ਦਾ ਮਾਹੌਲ ਦੇਖਣ ਆਏ ਜੀ ਸ਼ਾਮ ਨੂੰ।
ਆਪ ਤੰਗ ਹੋ। ਕੀ ਫਿਰ ਕੀ ਬਣਿਆ ਮਾਹੌਲ, ਕੀ ਦੇਖਿਆ?
ਹਲੇ ਤਾਂ ਆਏ ਆ ਜੀ, ਦੇਖ ਰਹੇ ਆ ਜੀ ਵੈਸੇ।
ਅੱਛਾ, ਬਣੀ ਨੀ ਗੱਲ?
ਠੰਡਾ ਜਿਹਾ ਹੀ ਚੱਲ ਠੰਡਾ ਜਿਹਾ ਹੀ ਚੱਲ
ਗਰਮ ਹੋਊਗਾ ਫਿਰ ਦੇਖਾਂਗੇ।
ਅੱਛਾ ਜੀ, ਫਿਰ ਇਹ ਇਹ ਗਰਮ ਕਿਵੇਂ ਹੋਊਗਾ ਜੇ ਆਪਾਂ ਕਹੀਏ ਵੀ ਠੰਡਾ ਚੱਲ ਰਿਹਾ?
ਘੁੰਮ ਕੇ ਹੋਊਗਾ।
ਇਹ ਘੁੰਮ ਕੇ ਹੋਵੇ।
ਗਰਮੀ ਤਾਂ ਪਹਿਲਾਂ ਹੀ ਅੱਤ ਦੀ ਪੈਂਦੀ ਹੈ, ਤੁਸੀਂ ਠੰਡੇ ਚੱਲਦੇ ਹੋ।
ਨਾ ਜੀ ਨਾ, ਕਾਹਨੂੰ ਜੀ, ਇਹ ਠੰਡਾ ਜਿਹਾ ਹੀ ਚੱਲ ਰਿਹਾ ਜੀ ਹਲੇ ਮਾਹੌਲ, ਗਰਮ ਹੌਲੀ ਹੌਲੀ ਹੋਊਗਾ ਜੀ ਰਾਤ ਨੂੰ।
ਅੱਛਾ ਅੱਛਾ।
ਚਲੋ ਆਪਣੇ ਨਾਲ ਲੱਗ।
ਹਾਂ ਜੀ।
ਉਹ ਤੇ ਉਹਦਾ ਜੀ ਕਰਦੇ ਤੂੰ ਤੂੰ ਲੈ ਕੇ ਚੱਲੇ।
ਚਲੋ ਕਰ ਲਓ ਫਿਰ, ਮੈਂ ਤਾਂ ਖੜੇ ਹੀ ਜੀ, ਕੋਈ ਚੱਕਰ ਨਹੀਂ।
ਤੇ ਇਹ ਤੇ ਭਾਈ ਜੇ ਕੋਈ ਪੰਗਾ ਪੁੰਗਾ ਪਿਆ ਜੇ ਤਾਂ ਛੱਡ ਕੇ ਭੱਜੇ ਮੁੰਡੇ ਹਨਾ?
ਹਾਂ ਜੀ, ਇਹ ਬਸ।
ਇਹ ਕਹਿੰਦੇ ਆਪ ਹੀ ਨਿਬੇੜ ਲਾ ਭਰਾਵਾ। ਇਹ ਅਹ, ਜਿਹੜਾ ਕਿਹੜਾ ਬੰਦਾ ਤੁਹਾਡਾ ਜਿਹੜਾ ਪੁੱਠੇ ਪੰਗਿਆਂ 'ਚ ਸਾਥ ਦਿੰਦਾ ਤੁਹਾਡਾ?
ਉਹ ਬੱਗ ਜੀ ਮੂਰੇ।
ਬਾਕੀ
ਹਾਂ ਜੀ।
ਬਾਕੀ।
ਅੱਛਾ, ਨਹੀਂ ਮੇਰੀ ਗੱਲ ਨਹੀਂ ਮੇਰੀ ਗੱਲ ਸੁਣੋ।
ਹਾਂ ਜੀ।
ਬੁਲਾਓ ਉਹਨੂੰ, ਮਾੜਾ ਜਿਹਾ ਸਨਮਾਨ ਦਈਏ।
ਸਨਮਾਨ ਜੀ ਆ ਰਿਹਾ ਜੀ ਉਹ ਵੀ ਇਹ।
ਇਹ ਤੇ ਉਹੀ ਨੇ ਜਿਹਨਾਂ ਨੂੰ ਪਹਿਲਾਂ ਮਿਲੀ ਆ ਮੈਂ।
ਹਾਂ ਜੀ, ਇਹਨਾਂ ਨੂੰ ਇਹ ਦੋ ਹੀ ਸਨਮਾਨ ਜਿੰਨੇ ਹੀ ਆ ਜੀ ਨਾਲ ਦੇ।
ਨਹੀਂ, ਉਹਨਾਂ ਨੂੰ ਤਾਂ ਮੈਂ ਦੇ ਦਿੱਤਾ ਸਨਮਾਨ, ਤੁਸੀਂ ਥੋੜੇ ਜਿਹੇ ਰਹਿ ਗਏ ਸੀਗੇ।
ਠੀਕ ਹੈ ਜੀ, ਬਸ ਸਾਨੂੰ ਵੀ ਮਿਲ ਗਈ।
ਆ ਕੀ ਕਹੀ ਜਾਂਦੇ ਨੇ ਇਹ?
ਮੈਡਮ ਪੁੱਛ ਰਹੇ ਨੇ ਵੀ ਕੌਣ ਆ ਤੁਹਾਡੇ ਨਾਲ ਖੜਦਾ ਜੇ ਪੰਗਾ ਪੰਗਾ ਪੈ ਜਾਵੇ ਤਾਂ ਦੱਸ।
ਇਹਨਾਂ ਕਰੋ
ਹੁਣ ਜੇ ਭਾਈਆਂ ਨਾਲ ਹੀ ਨਾ ਖੜੇ ਜੀ, ਫਿਰ ਤਾਂ ਕਿਸ ਨਾਲ ਖੜਾਂਗੇ?
ਪੁੱਠੇ ਪੰਗਿਆਂ 'ਚ ਪਾਉਣ ਵਾਲਾ ਕਿਹੜਾ ਬੰਦਾ? ਉਹਨਾਂ ਨੇ ਆਏ ਕਿਹਾ ਕਿ ਤੇ ਝੂਠ ਬੋਲਦਾ, ਇਹ ਤਾਂ ਪੁੱਠੇ ਕੰਮਾਂ 'ਚ ਲਾਉਂਦਾ ਕਹਿੰਦੇ ਆ।
ਪੁੱਠੇ ਕੰਮਾਂ 'ਚ ਤਾਂ ਨਹੀਂ ਲਾਉਂਦੇ ਹੈਗੇ ਜੀ।
ਇਹਨਾਂ ਨੇ ਕਿਹਾ ਕਿ ਇਹਨਾਂ ਨੇ ਤੁਹਾਨੂੰ ਤਾਂ ਹੀ ਬੁਲਾਇਆ, ਕਹਿੰਦੇ ਇਹ ਸਨਮਾਨ ਕਰੋ।
ਨਹੀਂ ਨਹੀਂ, ਗਲਤ ਸੁਣ ਗਿਆ ਤੁਹਾਨੂੰ ਜੀ।
ਗਲਤ ਸੁਣ ਗਿਆ।
ਐਂ ਤਾਂ ਨਹੀਂ ਕਹਿੰਦੇ ਜੀ।
ਮੈਂ ਤਾਂ ਮੁੰਡੇ ਸਾਡੇ ਨਾਲ ਮੌਜੂਦ ਨੇ, ਹੁਣ ਆਪਾਂ ਇਹਨਾਂ ਤੋਂ ਪੁੱਛ ਲੈਂਦੇ ਆ। ਬਈ ਬਹੁਤ ਚਰਚਾ ਚੱਲ ਰਹੀ ਹੈ, ਮੁੰਡਿਆਂ ਨੇ ਲੈਟਰ ਤੱਕ ਲਿਖਤੇ, ਕਹਿੰਦੇ ਸਾਡੇ ਵਿਆਹ ਨਹੀਂ ਹੋ ਰਹੇ, ਕੀ ਚੱਕਰ ਹੈ?
ਇਹ ਚੱਕਰ ਬਈ ਪਿਆਰ ਦਾ ਚੱਕਰ ਆ ਸਾਰਾ ਜੀ।
ਅੱਛਾ, ਇਹ ਪਿਆਰ ਦਾ ਕਿਵੇਂ?
ਹਾਂ।
ਜੇ ਪਿਆਰ ਹੈ ਤੇ ਫਿਰ ਮਤਲਬ ਵਿਆਹ ਤਾਂ ਹੋ ਹੀ ਜਾਂਦਾ।
ਕੁੜੀਆਂ ਘੱਟ ਨੇ ਇੱਥੇ, ਮੁੰਡੇ ਜ਼ਿਆਦੇ ਨੇ, ਕੁੜੀਆਂ ਚੱਲੀਆਂ ਗਈਆਂ ਬਾਹਰ ਹੀ ਸਾਰੀਆਂ।
ਅੱਛਾ ਅੱਛਾ।
ਹਾਂ, ਇਹ ਚੱਕਰ ਆ ਸਾਰਾ ਦਾ ਜੀ।
ਠੀਕ ਹੈ ਠੀਕ ਹੈ, ਤੇ ਫਿਰ ਇਹ ਮਸਲਾ ਹੱਲ ਕਿਵੇਂ ਹੋਊਗਾ?
ਮਸਲਾ ਹੱਲ ਪ- ਰੱਬ ਕਰੂਗਾ ਜੀ, ਹੁਣ ਤਾਂ ਸਾਨੂੰ ਤਾਂ ਪਤਾ ਨਹੀਂ ਇੰਨਾ, ਇਹ ਤਾਂ ਅਸੀਂ ਵੀ ਅੱਡੇ ਉਹ ਹੈ ਨਹੀਂ ਨਾ ਜੀ।
ਅੱਛਾ।
ਹਾਂਜੀ।
ਨਹੀਂ ਤੇ ਫਿਰ ਜੇ ਉਹ ਗੱਲ ਕਰੀਏ ਆਪਾਂ ਵਿਆਹ ਦੀ, ਤੇ ਤੁਹਾਡੀ ਉਮਰ ਤਾਂ ਹੋ ਗਈ, ਹੁਣ ਰਿਸ਼ਤੇ ਰੁਸ਼ਤੇ ਆਏ ਤੁਹਾਨੂੰ?
ਹਾਂ, ਰਿਸ਼ਤੇ ਆਏ ਨੇ, ਆਪਾਂ ਕਰਾਏ ਨਹੀਂ ਹਲੇ ਤਾਂ ਜੀ। ਹਲੇ ਤਾਂ ਪਹਿਲਾਂ ਆਪਣੇ ਪੈਰਾਂ ਤੇ ਖੜੇ ਹੋ ਲਈਏ, ਫੇਰ ਕਰਾਵਾਂਗੇ।
ਹਲੇ ਤਾਂ ਜੀ।
ਹੈਂ?
ਹਲੇ ਤਾਂ ਐਂ ਫਿਰ ਰਹੇ ਆ ਜੀ, ਹਲੇ ਨਹੀਂ ਕਰਾਇਆ।
ਅੱਛਾ, ਹਜੇ ਤਾਂ ਮਸਲਾ ਇਹ ਹੈ ਕਿ ਪੈਰਾਂ ਤੇ ਖੜੇ ਨਹੀਂ, ਵੈਸੇ ਤੁਸੀਂ ਖੜੇ ਤਾਂ ਹੈਗੇ ਹੋਗੇ ਪੈਰਾਂ ਤੇ।
ਖੜੇ ਆ ਜੀ ਪੈਰਾਂ ਤੇ ਜੀ, ਐ ਤਾਂ ਕੋਈ ਚੱਕਰ ਨਹੀਂ।
ਜਿਹੜੀ ਨਾਲ ਆਊਗੀ ਉਹਨੂੰ ਵੀ ਤਾਂ ਕੋਈ ਖਵਾਣ ਪਲਾਣ ਨੂੰ ਚਾਹੀਦਾ ਜੀ।
ਅੱਛਾ ਅੱਛਾ।
ਉਹਨੂੰ ਵੀ ਖੜਾਣਾ ਜੀ ਪੈਰਾਂ ਤੇ ਫਿਰ।
ਕਿਸੇ ਦੀ
ਅੱਛਾ ਅੱਛਾ ਅੱਛਾ।
ਹੋਰ ਕੱਲੇ
ਨਹੀਂ ਮੈਂ
ਕਿਸੇ ਦੀ ਧੀ ਭੈਣ ਨੂੰ ਦੁੱਖ ਥੋੜੀ ਦੇਣਾ ਜੀ।
ਅਸੀਂ ਖੜ ਕੇ ਚੱਲਣਾ ਨਹੀਂ ਜੀ ਕੰਮ।
ਹਾਂ।
ਹੋਰ।
ਅੱਛਾ, ਨਹੀਂ ਫਿਰ ਤੁਸੀਂ ਵਿਆਹ ਤੁਹਾਡਾ ਹੋਇਆ ਨਹੀਂਗਾ?
ਨਾ ਜੀ, ਨਾ ਜੀ, ਨਾ ਜੀ।
ਨਾ, ਹਲੇ ਤਾਂ ਨਹੀਂ।
ਅੱਛਾ, ਨਹੀਂ ਫਿਰ ਕੀ ਸੋਚਿਆ ਵਿਆਹ ਬਾਰੇ, ਕਰਾਉਣਾ ਕਿ ਰਹਿਣਾ ਹੈ?
ਸਾਲ ਅਗਲੇ ਸਾਲ ਕਰਾ ਦਾਂਗੇ, ਆਂਦੇ ਸਾਲ
ਹਲੇ ਕੋਈ ਪਤਾ ਨਹੀਂ,
ਹੈਂ?
ਚੱਕਦਾ
ਦੇਖਦੇ ਆਂ ਜੀ, ਸਿਆਲ ਜਾਂ ਸਿਆਲ ਜਿਹੇ ਚ ਕਰਾਵਾਂਗੇ ਜੀ, ਦੇਖਦੇ ਆਂ ਲਵੇ ਲੱਗੇ।
ਅੱਛਾ, ਲੱਭੀ ਬੈਠੇ ਹੋ?
ਨਾ, ਲੱਭੀ ਦਾ ਬੈਠੇ ਆ ਜੀ।
ਹਾਂ, ਲੱਭੀਆਂ ਤਾਂ ਵਾਧੂ ਆਈ, ਬਹੁਤ ਆਈ ਮੁੰਡੇ ਕੋਲ।
ਹੋਰ ਐ ਤਾਂ ਬਹੁਤ ਆ ਜੀ।
ਤੇ ਵਿਆਹ ਨਹੀਂ ਕਰਾਉਣਾ ਹੈ?
ਵਿਆਹ ਨਹੀਂ ਕਰਾਉਣਾ ਜੀ ਵੈਸੇ।
ਕਿਉਂ?
ਬਈ ਉਹੀ ਨਹੀਂ ਕਰਾਉਣਾ ਜੀ ਵੈਸੇ।
ਅਰੇ ਰੁੱਸ ਜਾਂਦੀਆਂ ਨੇ, ਵਗ ਜਾਂਦੀਆਂ ਨੇ ਜੀ, ਬੜੇ ਪੰਗੇ
ਕੀ ਕਹਿੰਦੇ ਆ ਫਿਰ?
ਜੇ ਵਿਆਹ ਕਰਾ ਲਿਆ ਉਹੀ ਕਿਤੇ ਇਕੱਠੀਆਂ ਹੋ ਕੇ ਸਾਰੀਆਂ ਆ ਗਈਆਂ, ਔਖਾ ਹੋ ਜਾਊ ਕੰਮ।
ਨੇ ਜੀ।
ਹੋਰ।
ਅੱਛਾ ਅੱਛਾ ਅੱਛਾ।
ਕਦੇ ਦੀ ਬੇਬੇ ਸੋਚੇ ਵੀ ਕਿੱਥੋਂ ਪਾ- ਕੀ ਕਿਹਦੋਂ ਪਾਣੀ ਵਾਰਾਂ ਮੈਂ।
ਹਾਂ।
ਅੱਛਾ ਅੱਛਾ, ਇਹ ਚੱਕਰ ਹੈ। ਨਹੀਂ ਫਿਰ ਇਹ ਤਾਂ ਫਿਰ ਕੰਮ ਗਲਤ ਹੋ ਗਿਆ ਨਾ, ਫਿਰ ਤੁਸੀਂ ਕਹਿੰਦੇ ਹੋ ਵਿਆਹ ਨਹੀਂ ਹੁੰਦਾ, ਤੇ ਜੇ ਹੁਣ ਤੁਹਾਨੂੰ ਕੋਈ ਲੱਭਦੀ ਹੈ ਫਿਰ ਤੁਸੀਂ ਕਰਾਉਣਾ ਨਹੀਂਗਾ।
ਨਹੀਂ ਨਹੀਂ, ਹਲੇ ਥੋੜਾ ਜਿਹਾ ਸਿਸਟਮ ਦੇਖਾਂਗੇ ਨਾ ਘਰ ਬਾਰ, ਫਿਰ ਕਰਾਵਾਂਗੇ ਜੀ।
ਅੱਛਾ ਅੱਛਾ।
ਕਿਸੇ ਤੇ ਵਿਸ਼ਵਾਸ ਨਹੀਂ ਰਿਹਾ ਜੀ ਅੱਜ ਕੱਲ ਦਾ, ਇਹ ਕੰਮ ਹੈ ਜੀ।
ਅੱਛਾ ਅੱਛਾ ਅੱਛਾ।
ਪੈਸੇ ਨਾਲ ਯਾਰੀ ਆ ਜੀ। ਹਾਂ ਜੀ, ਬਸ ਸਿੱਧੀ ਗੱਲ ਆ ਜੀ।
ਨਹੀਂ ਤੇ ਫਿਰ ਮੈਨੂੰ, ਅੱਛਾ ਤੁਸੀਂ ਐ, ਤੁਹਾਡਾ ਨਾਂ ਕੀ ਹੈ?
ਰਮਨ ਜੀ।
ਰਮਨ, ਮੈਨੂੰ ਐਂ ਦੱਸੋ, ਤੁਸੀਂ ਕਿਸੇ ਕੁੜੀ ਨਾਲ ਮੰਨ ਲਓ ਵਿਆਹ ਕਰਾਉਣਾ ਹੈ, ਕੁਆਲਿਟੀ ਕੀ ਦੇਖੋਗੇ? ਕੁੜੀ ਸਮਝਦਾਰ ਵੇਖੋਗੇ ਕਿ ਸੋਹਣੀ ਦੇਖੋਗੇ?
ਸਮਝਦਾਰ ਦੇਖਾਂਗੇ ਜੀ।
ਅੱਛਾ
ਆਪ ਜਿਹੜੀ ਆਪਣੇ ਘਰ ਨੂੰ ਘਰ ਚਲਾ ਸਕੇ।
ਹਾਂਜੀ ਹਾਂਜੀ। ਮੰਮੀ ਵਰਗੀ ਦੇਖਾਂਗੇ ਜੀ ਮੇਰੀ,
ਹਾਂ।
ਜਿਹੜੀ ਹੁਣ ਕੀ ਕਰਾਂਗੇ ਅਸੀਂ ਉਹਦੇ ਬਾਲ ਸਟੇਟਾਂ ਦਾ, ਜਿਹਨੂੰ ਰੋਟੀ ਨਾ ਪਕਾਣੀ ਆਏ।
ਜਿਵੇਂ ਮੇਰੀ ਮੰਮੀ ਆ। ਹੋਰ।
ਅੱਛਾ ਅੱਛਾ, ਤੇ ਰੋਟੀ ਤੁਸੀਂ ਆਪ
ਆਏ ਵੀ ਪੰਗਾ ਨਾ ਜੀ।
ਮੰਮੀ ਵਰਗੀ ਦੇਖ ਲਾ ਸਕਦੇ ਆ ਜੀ, ਸਾਰਾ ਕੁਝ ਕਰਦੇ ਰਹੇ ਆ, ਉਹ ਕੋਈ
ਹੀ ਲਾ ਸਕਦੇ ਹੋ?
ਫੇਰ ਫਾਇਦਾ, ਫਿਰ ਵਿਆਹ ਕਰਾਏ ਦਾ ਕੀ ਫਾਇਦਾ, ਫਿਰ ਛੜੇ ਠੀਕ ਸੀ।
ਚੱਕਰ ਨਹੀਂ।
ਇਹ ਵੀ ਚ- ਇਹ ਵੀ ਪੰਗਾ ਨਾ, ਫਿਰ ਰੋਟੀ ਜੇ ਆਪੇ ਪਕਾਣੀ ਪੈ ਗਈ ਫਿਰ ਤਾਂ ਛੜੇ ਠੀਕ ਆ ਜੀ।
ਅੱਛਾ, ਵੀ ਰੋਟੀਆਂ ਬਾਰੇ ਵਿਆਹ ਕਰਾਉਂਦੇ ਨੇ ਮੁੰਡੇ ਹੈ?
ਹਾਂ,
ਹਾਂਜੀ ਹਾਂਜੀ।
ਅੱਛਾ।
ਮਸਲਾ ਤਾਂ ਸਾਰਾ ਰੋਟੀ ਦਾ ਹੀ ਆ ਜੀ।
ਰੋਟੀ ਤਾਂ ਫਿਰ ਬੇਬੇ ਵੀ ਦੇਈ ਜਾਂਦੀ ਹੈ।
ਅੱਜ ਹਾਂ ਬੇਬੇ ਦੇ ਰਹੀ ਹੈ ਹਲੇ ਤੱਕ ਤਾਂ, ਬੇਬੇ
ਜਦ ਤੱਕ ਦੀ ਹੋਈ।
ਹਾਂ।
ਹੋਰ।
ਬੇਬੇ ਦੀ ਉਮਰ ਵੀ ਹੁਣ ਉਹ ਸਿਆਣੀ ਹੋ ਗਈ ਨਾ ਜੀ।
ਅੱਛਾ, ਠੀਕ ਹੈ, ਤੇ ਫਿਰ ਅੱਜ ਕੱਲ ਕਿਹੜਾ ਗਾਣਾ ਚੱਲਦਾ ਫਿਰ?
ਹਾਂਜੀ ਹਾਂਜੀ।
ਗਾਣੇ ਦੇ ਲਿਸਟ 'ਚ ਤਾਂ ਸਾਰੇ ਵਧੀਆ ਨਹੀਂ ਆ, ਗੁਰਸਿੱਧੂ ਦਾ ਫੈਨ ਆਈ ਆਹੀ ਫੈਨ
ਸੁਣਾ ਦਿਓ ਫਿਰ ਇੱਕ ਅੱਧਾ।
ਨਾ ਜੀ ਨਾ ਜੀ, ਗਾਣਾ ਗੂਣਾ ਜੀ।
ਗਾਣੇ ਵਾਲੇ ਤਾਂ ਹੈ ਨਹੀਂ, ਅਸੀਂ
ਹੈ?
ਨਾ ਨਾ, ਮੈਂ ਹੀ ਉਹ ਵੀ ਬੋਲਣ ਵਾਲੇ ਆ ਜੀ, ਗਾਣਾ ਗੂਣਾ ਨਹੀਂ ਜੀ।
ਬੋਲਣ ਵਾਲੇ ਆ।
ਜੀ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅਹ ਇਹ ਤੁਹਾਡੇ ਨਾਲ ਕੁੜੀ ਹੈ ਹਨਾ, ਮੰਨ ਲਓ ਹੈ ਨਹੀਂ ਪਰ ਹੈਗੇ ਇਹਨੂੰ,
ਮੈਂ ਉਹ ਪਹਿਲਾਂ ਲੱਗਦਾ ਸੀ ਜੀ ਕੁੜੀਆਂ ਵਰਗਾ ਇਹ। ਹੋਰ।
ਮੈਂ ਕਹਿੰਦੀ ਇਹਨਾਂ ਨਾਲ ਆਪਣੇ ਦਿਲ ਦੀ ਗੱਲ ਕਰੋ, ਕੀ ਕਹੋਗੇ ਇਹਨਾਂ ਨੂੰ?
ਇਹਨੂੰ ਹੁਣ ਮੈਂ ਹੁਣ ਕੀ ਕਹਾਂ ਜੀ, ਇਹਦਾ ਮੂੰਹ ਦੇਖ ਕੇ
ਕਹਿ ਕੇ ਦਿਖਾਓ ਨਾ ਕਿਵੇਂ ਕਰਦੇ ਹੋ।
ਆੜੀ ਆ।
ਆੜੀ ਆਈ ਹੁਣ ਕੀ ਕਹਾਂ ਜੀ ਹੁਣ। ਹੋਰ।
ਇੱਧਰ ਨੂੰ ਆ ਜਾ। ਹਾਂ।
ਬਸ ਜੀ ਬਸ, ਉਹਨੂੰ ਦੇਖ ਕੇ ਕਹਿ ਸਕਦੇ ਜੀ ਵੀ।
ਉਹਨੂੰ ਦੇਖ ਕੇ ਤਾਂ ਕਹਿ ਸਕਦਾ ਬੰਦਾ, ਉਹਨੂੰ ਦੇਖ ਕੇ ਤਾਂ।
ਆ ਬੁਲਾਓ ਮੁੰਡਾ ਕਿਹੜਾ, ਆ ਜਾ ਆ ਜਾ ਆ ਜਾ।
ਆ ਜਾ ਬਈ, ਆ ਜਾ, ਉਹ ਆ ਜਾ। ਉਹ ਦੇਖੋ ਸੱਟ ਵੱਜੀ ਹੈ ਤਾਂ ਕਰਕੇ ਨਹੀਂ।
ਆ ਮਾੜੇ ਜਿਹੇ ਦਿਖਾਓ ਮੁੰਡਾ, ਕਿਹਦੀ ਗੱਲ ਕਰ।
ਆ ਜਾ ਮੁੰਡਾ ਦਿਖਾ ਯਾਰ, ਉਹ ਆ ਜਾ ਯਾਰ ਚਿੱਟੇ।
ਚਮਕ ਪਵੇ ਪੂਰੀ ਮੁੰਡੇ ਦੀ।
ਅੱਛਾ ਅੱਛਾ, ਤੁਸੀਂ ਵਗ ਜਾਓ ਫਿਰ ਉਹਦੇ ਕੋਲੇ।
ਹਾਂ, ਤੂੰ ਹੀ ਵਗ ਜਾ ਫੁੱਲ ਜਿਹਾ ਲੈ ਕੇ।
ਹਾਂ, ਤੁਸੀਂ ਗੱਲ ਕਰੋ ਮਾੜੀ ਜਿਹੀ, ਕੀ ਕਹਿੰਦੇ?
ਨਾ ਜੀ ਨਾ ਜੀ, ਇਹਦਾ ਡੰਕ ਮਾਰਿਆ ਜੀ ਇਹਨੇ, ਔਖਾ ਹੋ ਜਾਇਆ ਕੰਮ।
ਲਹਿਰ ਲਵਾ ਦਈਏ ਤਾਂ।
ਹੋਰ
ਹਾਂ ਜੀ, ਮਣਕਾ ਲਵਾ ਦੇਣਾ ਜਿਹਦੀ ਬਾਬੇ ਤੋਂ ਕੋਈ ਚੱਕਰ ਨਹੀਂ ਹੈਗਾ ਜੀ, ਮਣਕਾ ਵੀ ਲਵਾ ਦਾਂਗੇ।
ਅੱਛਾ, ਹਾਂ, ਨਹੀਂ ਨਹੀਂ ਤਾਂ ਸਾਰਾ ਹੱਲ ਹੈਗਾ।
ਹਾਂ ਜੀ,
ਹਾਂ ਜੀ ਹਾਂ ਜੀ ਬਸ।
ਨਹੀਂ, ਤੁਸੀਂ ਫਿਰ ਗੱਲ ਕਰੋ, ਕਹੋ ਮਾੜੇ ਜਿਹੇ, ਕੀ ਕਹੋਗੇ?
ਇਹ ਤਾਂ ਕੋਬਰਾ ਜੀ।
ਇਹਨੂੰ ਕੀ ਕਹਾਂ ਜੀ ਹੁਣ, ਇਹ ਤੋਂ ਕਹੋ ਜੀ ਉਹਦਾ ਚੀਜ਼।
ਆ ਤੁਸੀਂ ਕਹੋ ਫਿਰ ਪਹਿਲਾਂ ਪਹਿਲਾਂ ਸ਼ੁਰੂਆਤ ਤੁਸੀਂ ਕਰੋ।
ਮੈਂ ਕੀ ਕਹਾਂ ਜੀ, ਮੈਂ ਤਾਂ ਸਿੱਕ ਤਾਂ ਸੋਹਣੀ ਬੜੀ ਲੱਗਦੀ ਆ ਮੈਨੂੰ ਇਹ।
ਅੱਛਾ,
ਹਾਂ, ਠੀਕ ਹੈ, ਕੋਈ ਨਹੀਂ, ਕਲਿੱਪ ਪਾਏ ਜਾਣ।
ਆ ਇੱਧਰ ਆ ਮਾੜਾ।
ਇੱਕ ਅੰਧੇਰੇ ਜੇ ਥੋੜਾ ਜਿਹਾ ਦਿਖਦੀ ਨਹੀਂ,
ਹਾਂ
ਅੱਛਾ, ਠੀਕ ਹੈ।
ਹਾਂ ਹਾਂ,
ਕੋਈ ਚੱਕਰ ਨਹੀਂ ਹੈ।
ਹੈ,
ਸਭ ਕਹਿੰਦਾ ਨੈਟ ਤੇ ਚੜੇ।
ਦਿਲ ਦਾ ਸਾਫ ਆ ਬੰਦਾ ਹੀ, ਯਾਰੀ ਵਾਲਾ ਬੰਦਾ ਹੀ ਐ ਤਾਂ ਉਂਗਲੀ ਬਾਜ਼ ਵੀ ਹੈਗਾ, ਚੁਗਲੀ ਕਰ ਚੁਗਲੀ ਵੀ ਕਰ ਦਿੰਦਾ ਹੀ ਐ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਮੁੰਡੇ ਵੀ ਚੁਗਲਖੋਰ ਹੁੰਦੇ?
ਉਹ ਰੱਖਿਆ ਹੋਇਆ ਨਾਲੇ ਰਹਿੰਦਾ ਜੀ ਉਹਦਾ ਜੀ।
ਹਾਂ ਜੀ, ਸਾਰਿਆਂ ਚ ਹੁੰਦੀ ਐ ਤਾਂ ਹੀ ਗੱਲਬਾਤ ਹੀ
ਅੱਛਾ ਅੱਛਾ,
ਹਾਂਜੀ।
ਨਾਲ ਆੜੀ ਆਈ ਆਪਣਾ ਹੀ। ਹਾਂ ਜੀ,
ਠੀਕ ਹੈ। ਜਲਦੀ, ਮੈਂ ਤਾਂ ਕਹਿੰਦੀ ਤੁਹਾਡੇ ਵੀ ਹੱਥ ਪੀਲੇ ਹੋਣ ਹੈ, ਤੁਸੀਂ ਵੀ
ਜਿਆਦੇ ਨਾ ਨਾ ਹੋ ਜੇ ਕਿਤੇ ਸਾਰੀ ਸਾਰਾ ਸਾਰੀ ਉਮਰ ਹੀ ਰਹੇ ਬਲੇ ਅੰਨੇ ਵੀ ਸਾਨੂੰ ਹਾਂ, ਫਿਰ ਔਖਾ ਹੋ ਜਾਊਗਾ ਜੀ।
ਵੀ ਰੰਗ ਹੀ ਨਾ ਲਵੇ ਹੈ।
ਚੱਲ ਠੀਕ ਹੈ ਜੀ, ਬੰਦ ਕਰ ਦੇ।
ਚੱਲ ਠੀਕ ਹੈ, ਧੰਨਵਾਦ ਤੁਹਾਡਾ ਬਹੁਤ ਬਹੁਤ। ਮੁੰਡਾ ਦੇਖਣਾ ਹੈ ਤੇ ਇਕੱਲੇ ਹੀ ਆ ਗਏ ਹੈ?
ਹਾਂਜੀ।
ਅੱਛਾ, ਤੇ ਵਿਆਹ ਵੀ ਹੋ ਗਿਆ ਤੁਹਾਡਾ?
ਹੋ ਗਿਆ ਜੀ।
ਅੱਛਾ, ਤਾਂ ਹੀ ਚਿੱਟੇ ਆਏ ਪਏ ਨੇ ਹੈ, ਇੰਨੀਆਂ ਟੈਨਸ਼ਨਾਂ।
ਹਾਂਜੀ।
ਅੱਛਾ, ਹਾਂ।
ਇਹ ਮੇਲੇ 'ਚ ਦੇਖਣ ਆਏ ਆ ਜੀ, ਹੋਰ।
ਅੱਛਾ, ਤੇ ਮਤਲਬ ਜਿਹੜਾ ਪਹਿਲਾਂ ਵਿਆਹ ਹੋਇਆ ਹੈਗਾ ਤੇ ਫਿਰ ਉਧਰ ਹੈ ਨਹੀਂ, ਮਤਲਬ ਵੀ ਜਿਹੜਾ ਇੱਧਰ ਆ ਗਏ ਦੇਖਣ?
ਨਾ ਜੀ ਨਾ, ਵੈਸੇ ਹੀ ਲੈ ਕੇ ਆਏ ਨਾਲ।
ਅੱਛਾ ਅੱਛਾ ਅੱਛਾ, ਤੇ ਮੈਨੂੰ ਆਏ ਦੱਸੋ ਵੀ ਤੁਹਾਡਾ ਵਿਆਹ ਕਦੋਂ ਹੋਇਆ ਸੀਗਾ?
ਮੇਰਾ ਵਿਆਹ ਹੋਇਆ ਜੀ ਦੋ ਹਜ਼ਾਰ ਸੱਤ 'ਚ ਜੀ।
ਤੁਸੀਂ ਤਾਂ ਬਾਹਲੀ ਛੇਤੀ ਤਰੱਕੀ ਕਰ ਗਏ ਹੈ।
ਹਾਂਜੀ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਅਹ, ਜਿਹੜੇ ਨੌਜਵਾਨ ਮੁੰਡੇ ਆ ਉਹ ਕਹਿੰਦੇ ਸਾਡਾ ਵਿਆਹ ਨਹੀਂ ਹੁੰਦਾ, ਤੇ ਇਹ ਵਿਆਹ ਕਿਉਂ ਨਹੀਂ ਹੁੰਦੇ, ਕਾਰਨ ਕੀ ਹੈ ਇਹਦਾ?
ਇਹ ਕਾਰਨ ਜੀ ਹੁਣ ਦੇਖੋ ਜੀ, ਉਹਨਾਂ ਨੂੰ ਪਤਾ ਹੋ ਸਕਦਾ ਜੀ।
ਅੱਛਾ, ਉਹ ਕਹਿੰਦੇ ਸਾਨੂੰ ਰਿਸ਼ਤਾ ਨਹੀਂ ਆਉਂਦਾ, ਸਾਡੇ ਨਾਲ ਕੋਈ ਵਿਆਹ ਨਹੀਂ ਕਰਦਾ ਹੈਗਾ।
ਹੂੰ।
ਤੁਸੀਂ ਕਿਵੇਂ ਕਰਾਇਆ ਸੀ?
ਸਾਨੂੰ ਤਾਂ ਜੀ ਏਦਾਂ ਹੀ ਹੋ ਗਿਆ ਜੀ।
ਅੱਛਾ, ਏਦਾਂ ਹੀ ਹੋ ਗਿਆ, ਤੁਰੇ ਜਾਂਦਿਆਂ ਨੂੰ ਰਾਹ 'ਚ ਹੀ ਹੋ ਗਿਆ ਸੀਗਾ?
ਹਾਂਜੀ। ਹਾਂਜੀ ਹਾਂਜੀ।
ਅੱਛਾ ਅੱਛਾ।
ਰਾਹ 'ਚ ਹੀ ਰਿਸ਼ਤਾ ਹੋ ਗਿਆ ਸੀਗਾ ਜੀ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਫਿਰ ਜ਼ਿੰਦਗੀ ਕਿਵੇਂ ਵਿਆਹ ਤੋਂ ਬਾਅਦ ਸੌਖੀ ਹੈ?
ਬਹੁਤ ਸੌਖੀ ਹੈ ਜੀ, ਨਜ਼ਾਰੇ ਆ ਜ਼ਿੰਦਗੀ ਦੇ।
ਅੱਛਾ ਅੱਛਾ, ਕੱਪੜੇ ਕੁੱਪੜੇ ਆਪ ਤਾਂ ਨਹੀਂ ਧੋਣੇ ਪੈਂਦੇ?
ਨਾ ਜੀ ਨਾ, ਕਦੇ ਕਦੇ ਦਾ ਵੈਸੇ ਆ ਵੀ ਜਾਂਦਾ ਟਾਈਮ।
ਅੱਛਾ, ਆ ਜਾਂਦਾ।
ਹਾਂਜੀ।
ਠੀਕ ਹੈ ਠੀਕ ਹੈ। ਤੇ ਕਦੇ ਇਹ ਤਾਂ ਨਹੀਂ ਹੋਇਆ ਵੀ ਬੇਲਣਾ ਬੋਲਣਾ ਤਾਂ ਨਹੀਂ ਚੱਲਿਆ ਤੁਹਾਡੇ ਤੇ?
ਨਾ ਜੀ।
ਅੱਛਾ, ਠੀਕ ਹੈ, ਮਤਲਬ ਹੈ ਨਜ਼ਾਰੇ ਚੋਂ ਤੁਸੀਂ ਸਲਾਹ ਦਵੋਗੇ ਮੁੰਡਿਆਂ ਨੂੰ ਵੀ ਵਿਆਹ ਕਰਾਉਣਾ ਚਾਹੀਦਾ ਹੈ?
ਹਾਂਜੀ। ਹਾਂਜੀ, ਐਨ ਨਜ਼ਾਰੇ। ਕਰਾਉਣਾ ਚਾਹੀਦਾ ਜੀ।
ਅੱਛਾ ਹੈ।
ਕਰਾਉਣਾ ਚਾਹੀਦਾ ਜੀ ਵਿਆਹ।
ਅੱਛਾ, ਨਹੀਂ ਕਰਾਉਣਾ ਚਾਹੀਦਾ। ਅੱਛਾ, ਇਹ ਤੁਸੀਂ ਵਿੱਚ ਵਿਚਾਲੇ ਜਿਹੇ ਵਾਲੇ ਕਾਹਤੋਂ ਹੋ ਗਏ ਤੇ ਬੋਲੀ ਕਾਹਤੋਂ ਜਾਂਦੇ ਸੀਗੇ ਮੇਰੇ ਵਿੱਚ? ਵਿਆਹ ਦੇ ਨਾਂ ਤੋਂ ਤਾਂ ਇੰਨਾ ਭੱਜਦੇ ਆ ਹੈ। ਚਲੋ ਠੀਕ ਹੈ ਫਿਰ, ਤੁਹਾਡਾ ਆ ਗਿਆ। ਅੱਛਾ, ਤੇ ਕੀ ਸੋਚਿਆ ਫਿਰ ਤੁਸੀਂ ਵਿਆਹ ਬਾਰੇ?
ਬਹੁਤ ਵਧੀਆ ਜੀ।
ਅੱਛਾ ਅੱਛਾ, ਇਹ ਤੇ ਰੌਲਾ ਬੜਾ ਪਾਉਂਦੇ ਨੇ ਇੱਥੇ। ਤੇ ਅਹ, ਆਪਣਾ ਇੱਧਰ ਨੂੰ ਆ ਜਾਓ, ਕਿਤੇ ਹੋਰ ਹੀ ਨਾ ਕੰਮ ਖਰਾਬ ਹੋ ਜੇ ਹੈ, ਜਾਮ ਬੜਾ ਲੱਗ ਜਾਂਦਾ।
ਕਿਆ ਸਕੀਮ ਹੈ ਜੀ ਇਹ?
ਸਕੀਮ ਸਮਝਾ ਦਿੰਨੀ ਹੈ, ਇੱਕ ਮਿੰਟ।
ਨਵੀਂ ਖੁੱਲੀ ਅੱਜ ਤਾਜੀ ਆਈ ਆ, ਲਾਊਡ ਕਰ ਰਹੇ ਨਵੀਂ।
ਹਾਂ, ਇਹ ਵਿਆਹ ਦੀ ਸਕੀਮ ਹੈ, ਵਿਆਹ ਦੀ। ਇਹ ਵਿਆਹ ਦੀ ਜਿਹਨੇ ਲੈ ਲਈ ਸਕੀਮ, ਉਹਨੇ ਲੈ ਲਈ ਹੁਣ।
ਜਿਹਨੇ ਜਿਹਨੇ ਕਰਾਉਣਾ, ਜਿਹਨੇ ਜਿਹਨੇ ਕਰਾਉਣਾ, ਛੇਤੀ ਪਹੁੰਚੋ।
ਹਾਂ, ਇਹ ਤਾਂ ਵਿਆਹ ਦੀ ਗੱਲ ਹੋ ਗਈ। ਮੈਂ ਕਿਹਾ ਵੀ ਅਹ, ਵਿਆਹ ਨਹੀਂ ਮੁੰਡੇ ਅੱਜ ਕੱਲ ਦੇ ਕਰਾਉਂਦੇ, ਮੁੰਡੇ ਕੁੜੀਆਂ ਕਹਿੰਦੇ ਵੀ ਵਾਹਵਾ ਉਮਰ ਹੋ ਜਾਂਦੀ ਤੀਹ ਪੈਂਤੀ ਸਾਲ, ਤੇ ਫਿਰ ਇਹ ਮਤਲਬ ਹੈ ਫਾਇਦਾ
ਇਹਨਾਂ ਨੂੰ ਪੁੱਛੋ, ਮੈਨੂੰ ਕਿਆ।
ਹੈ? ਇਹ ਤੇ ਚ- ਚੰਗੇ ਵਿਆਹ ਕਰਾ ਕੇ ਜਿਹੜੇ ਬੈਠੇ ਹੈਗੇ, ਤੇ ਮੈਂ ਪੁੱਛਦੀ ਸੀਗੀ, ਮੈਂ ਕਿਹਾ ਵਿਆਹ ਕਰਾਉਣ ਦਾ ਹੈਗਾ ਜੀ ਫਾਇਦਾ?
ਵੈਸੇ ਫਾਇਦੇ ਵੀ ਨੇ, ਨੁਕਸਾਨ ਵੀ ਨੇ।
ਅੱਛਾ, ਪਹਿਲਾਂ ਮੈਨੂੰ ਨੁਕਸਾਨ ਹੀ ਗਿਣਾਓ।
ਨੁਕਸਾਨ ਇਹ ਨਹੀਂ, ਸਾਰੀ ਜ਼ਿੰਦਗੀ ਨੁਕਸਾਨ ਹੀ ਨੁਕਸਾਨ ਆਈ,
ਅੱਛਾ, ਹਾਂ,
ਜ਼ਿੰਮੇਵਾਰੀ ਸਾਰਾ ਦਿਨ ਬੰਦਾ ਹੀ।
ਜ਼ਿੰਮੇਵਾਰੀ ਸਾਰੀ ਆਈ।
ਅੱਛਾ ਅੱਛਾ
ਫਾਇਦੇ ਇਹ ਨਹੀਂ, ਬਸ ਸਾਲ ਦੋ ਸਾਲ ਹੀ ਰਹਿੰਦੇ ਨੇ।
ਅੱਛਾ ਅੱਛਾ।
ਉਹ ਕੱਪੜੇ ਧੋਏ ਵੇ ਮਿਲਦੇ ਨੇ ਜੀ ਰਾਜੇ।
ਹਾਂ ਹਾਂ।
ਉਦੋਂ ਬਾਅਦ ਪਏ ਨੇ ਜੀ ਟੰਗੇ ਤੁਹਾਡੇ, ਉਹ ਪਏ ਨੇ, ਪਾਉਣੇ ਆ ਪਾ ਲਓ, ਨਹੀਂ ਤਾਂ ਪਾਉਣੇ ਨਾ ਪਾਓ ਜੀ।
ਅੱਛਾ,
ਬਸ ਰੋਟੀ ਪਈ ਆ ਜੀ, ਰੋਟੀ ਖਾਣੀ ਹੈ ਤਾਂ ਖਾ ਲਓ, ਨਹੀਂ ਖਾਣੀ ਤਾਂ ਨਾ ਖਾਓ ਜੀ।
ਠੰਡੀ ਓ ਖਾਣੀ ਪੈਂਦੀ ਹੈ ਜੀ?
ਫਿਰ ਠੰਡੀਆਂ ਹੀ ਖਾਣੀਆਂ ਪੈਂਦੀਆਂ ਨੇ ਜੀ, ਫਿਰ ਹੋਰ ਕੀ ਕਰੀਏ।
ਅੱਛਾ, ਇਹ ਫਿਰ ਇਹਦੇ ਹਿਸਾਬ ਨਾਲ ਜਿਵੇਂ ਅੱਜ ਕੱਲ ਦੇ ਮੁੰਡੇ ਕੁੜੀਆਂ ਕਹਿੰਦੇ ਵੀ ਅਸੀਂ ਵਿਆਹ ਨਹੀਂ ਕਰਾਉਣਾ ਹੈਗਾ, ਫਿਰ ਇਹ ਠੀਕ ਕਹਿੰਦੇ ਆ?
ਹਾਂ, ਵਿਆਹ ਬਿਨਾਂ ਦਾ ਕੰਮ ਨਹੀਂ ਚੱਲਦਾ।
ਵੈਸੇ ਵਿਆਹ ਬਿਨਾਂ ਕੰਮ ਵੀ ਨਹੀਂ ਚੱਲਦਾ ਰਾਜੇ ਪੁੱਤ।
ਅੱਛਾ, ਹਾਂਜੀ।
ਹੁਣ ਕਰਨਾ ਕਰਾਉਣਾ, ਫਿਰ ਵਿਚਾਲੇ ਆ ਜਾਂਦੀ ਆ ਗੱਲ ਰਾਜੇ।
ਅੱਛਾ ਜੀ, ਠੀਕ ਹੈ।
ਉਹੀ ਆ ਜੀ ਬਸ ਵਿਚਾਲੇ ਜੇ।
ਅਹ, ਤੁਸੀਂ ਅਹ, ਦੱਸ ਰਹੇ ਸੀਗੇ ਕੁਝ ਵਿਆਹ ਬਾਰੇ, ਤੁਹਾਡਾ ਕਿਵੇਂ ਤਜਰਬਾ ਰਿਹਾ ਜੀ?
ਆਪਣਾ ਤਾਂ ਵਧੀਆ ਜੀ।
ਵਧੀਆ ਰਿਹਾ?
ਹਾਂ ਹਾਂ।
ਦੇਖ ਲਓ, ਝੂਠ ਤਾਂ ਨਹੀਂ ਬੋਲਦੇ।
ਨਾ ਨਾ, ਵਧੀਆ, ਮੌਜਾਂ ਲੈ ਰਹੇ ਆ, ਮੌਜਾਂ ਮਾਰ ਰਹੇ ਆ।
ਅੱਛਾ, ਹੈ ਘਰੇ ਰੋਟੀ ਵੀ ਤਾਂ ਖਾਣੀ ਹੈ ਜਾ ਕੇ।
ਰੋਟੀ ਹਾਂ ਕਰਕੇ ਫੋਨ ਕਰਕੇ ਬੁਲਾਵਾਂ ਆਪ ਵੀ ਰੋਟੀ ਨਹੀਂ ਖਾਈ, ਆਜੋ।
ਤੇ ਫਿਰ ਤੁਸੀਂ ਕੱਲ, ਅੱਛਾ ਅੱਛਾ ਜੀ, ਤੁਸੀਂ ਇਕੱਲੇ ਹੀ ਆ ਗਏ ਘੁੰਮਣ ਤੇ ਭਰਜਾਈ ਨੂੰ ਲੈ ਕੇ ਨਹੀਂ ਆਏ?
ਆਓ, ਬਾਕੀ ਪਹਿਲਾਂ ਘੁੰਮ ਗਏ, ਹੁਣ ਐਵੇਂ ਮੋਟਰਸਾਈਕਲ ਲੈਣ ਗਏ ਵੇ ਤੇ ਦੂਰ ਦੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਫਿਰ ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜੇ ਮੁੰਡੇ ਕੁੜੀਆਂ ਕਹਿੰਦੇ ਨੇ ਵੀ ਅਸੀਂ ਵਿਆਹ ਨਹੀਂ ਕਰਾਉਣਾ, ਤੀਹ ਤੀਹ ਪੈਂਤੀ ਸਾਲ ਦੀ ਉਮਰ ਹੋ ਜਾਂਦੀ ਹੈ, ਬਾਅਦ ਚੋਂ ਰਿਸ਼ਤੇ ਨਹੀਂ ਹੁੰਦੇ, ਤੇ ਫਿਰ ਇਹਨੂੰ ਕੀ ਸਹੀ ਮੰਨਦੇ ਹੋ ਤੁਸੀਂ?
ਨਹੀਂ, ਗਲਤ ਆ ਵੈਸੇ, ਵਿਆਹ ਤਾਂ ਵਿਆਹ ਹੀ ਆ।
ਸਹੀ ਤਾਂ ਨਹੀਂ ਹੈ, ਤਾਂ ਗਲਤੀ ਹੈ ਰਾਜੇ।
ਅੱਛਾ, ਹਾਂ,
ਵਿਆਹ ਤਾਂ ਕਰਾਉਣਾ ਹੀ ਪੈਣਾ ਇੱਕ ਨਾ ਇੱਕ ਦਿਨ।
ਇਹ ਤਾਂ ਇੱਕ ਨਾ ਇੱਕ ਦਿਨ ਕਰਾਉਣਾ ਹੀ ਪੈਂਦਾ ਜੀ।
ਪਰ ਇਹ ਤਾਂ ਕਹਿੰਦੇ ਹੁੰਦਾ ਹੀ ਨਹੀਂ।
ਨਹੀਂ ਨਹੀਂ, ਚਲੋ ਉਹ ਵੱਖ ਗੱਲ ਆਈ।
ਹੁੰਦਾ ਤਾਂ ਹੁਣ ਕੁੜੀਆਂ ਘਟ ਗਈਆਂ, ਆਪੇ ਨਹੀਂ ਹੁੰਦਾ।
ਹਾਂ,
ਕੁੜੀਆਂ ਵੀ ਘਟ ਗਈਆਂ ਬਹੁਤ।
ਹਾਂ ਜੀ, ਕੁੜੀਆਂ ਚਲੀਆਂ ਗਈਆਂ ਬਾਹਰ ਹੀ।
ਹੱਤਿਆ ਘੱਟ ਕੀਤੀ ਹੈ ਅਸੀਂ ਲੋਕਾਂ ਨੇ, ਹੈ ਨਹੀਂ?
ਹਾਂ।
ਬਿਲਕੁਲ ਸਹੀ ਗੱਲ ਹੈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।